ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਮੌੜ ਮੰਡੀ ਜਾਂਦੇ ਜਾਂਦੇ ਖੜ੍ਹ ਗਏ। ਸਾਡੇ ਪਿੰਡ ਦਾ ਮਿਸਤਰੀ ਸਿਕੰਦਰ ਸਿੰਘ, ਜੋ ਟਾਇਰ ਪੈਂਚਰਾਂ ਦਾ ਕੰਮ ਕਰਦੇ ਹਨ, ਗੱਡੀਆਂ ਦੇ, ਵੱਡੀਆਂ ਗੱਡੀਆਂ ਦੇ ਪੈਂਚਰ ਲਾਉਂਦੇ ਆ, ਉਹਨਾਂ ਨੇ ਇਹ ਵਰਕਸ਼ਾਪ ਬਣਾਈ ਹੈ ਚਲਦੀ ਫਿਰਦੀ। ਪਿਕਅਪ ਗੱਡੀ ਦੇ ਉੱਪਰ ਸਾਰਾ ਸਮਾਨ ਹੈਗਾ, ਉਪਲਬਧ ਹੈਗਾ। ਤੇ ਸਾਡੇ ਭਰਾ ਸਿਕੰਦਰ ਸਿੰਘ, ਜੋ ਕਿ ਪਿੰਡ ਰਾਮਨਗਰ ਤੋਂ ਨੇਗੇ, ਉਹ ਆਪਣਾ ਕੰਮ ਚਲਾ ਰਹੇ ਨੇਗੇ, ਕਰਦੇ ਨੇਗੇ। ਰਾਮਨਗਰ ਕੈਂਚੀਆਂ, ਜੋ ਮੌੜ ਮੰਡੀ ਵਾਲਾ ਚੌਂਕ ਹੈ, ਉਹਦੇ ਮੌੜ ਮੰਡੀ ਵੱਲ ਜਦੋਂ ਜਾਂਦੇ, ਮਾਨਸਾ ਵੱਲ ਜਾਂਦਿਆਂ ਨੂੰ ਸੱਜੇ ਹੱਥ
50 ਕਿਲੋਮੀਟਰ ਤੱਕ ਜਾਂਦੇ
ਤੇ ਉਹ ਖੜ੍ਹੇ ਹੈਗੇ ਤੇ ਗੱਡੀ ਲਈ ਖੜ੍ਹੇ ਹੁੰਦੇ ਹੈਗੇ ਹਮੇਸ਼ਾ, ਵਰਕਸ਼ਾਪ ਵਾਂਗੂ ਉੱਥੇ ਹੀ ਹੁੰਦੇ ਹੈਗੇ। ਤੇ ਬਾਕੀ ਜੋ ਕਿ ਗੱਲ ਹੈਗੀ, ਇਹ ਕਹਿੰਦੇ, ਬਾਈ ਕਹਿੰਦਾ ਮੈਂ 50 ਕਿਲੋਮੀਟਰ ਦੂਰ ਤੱਕ ਜਾਨਾ ਹੈਗਾ ਗਾ ਆਪਾਂ ਪੈਂਚਰ ਲਾਉਣ ਵਾਸਤੇ। ਜੇ ਵੀ ਕਿਸੇ ਵੀਰ ਨੂੰ ਲੋੜ ਹੁੰਦੀ ਹੈਗੀ ਹੈ ਨਾ, ਪੈਂਚਰ ਲਵਾਉਣਾ ਹੁੰਦਾ ਹੈ, ਇਹਨਾਂ ਦਾ ਮੋਬਾਈਲ ਨੰਬਰ ਹੈਗਾ 95923 72395।
72300।
95923 72395 ਮੋਬਾਈਲ ਨੰਬਰ ਹੈਗਾ ਜੀ, ਤੇ ਸਕਰੀਨ ਤੇ ਵੀ ਪਾ ਦਿਆਂਗੇ ਇਹਦਾ ਨੰਬਰ। ਤੇ ਜੋ ਵੀ ਵੀਰ ਕਿਸੇ ਨੇ ਪੈਂਚਰ, ਗੱਡੀ ਰਾਹ 'ਚ ਖੜ੍ਹ ਗਈ ਹੈ ਨਾ, ਚਾਰ ਟਾਇਰਾਂ ਵਾਲਾ ਵਹੀਕਲ ਹੈਗਾ, ਕੋਈ ਗੱਡੀ ਆ, ਕੋਈ ਕਾਰ ਆ, ਜੋ ਵੀ ਕੋਈ ਹੈਗਾ ਗਾ, ਖੜ੍ਹ ਜਾਂਦਾ ਰਸਤੇ ਦੇ ਵਿੱਚ, 50 ਕਿਲੋਮੀਟਰ ਦੂਰ ਤੱਕ ਬਾਈ ਨੇ ਆਖਿਆ ਮੈਂ ਜਾ ਕੇ ਪੈਂਚਰ ਲਾ ਦਿਆ ਕਰੂੰਗਾ। ਤੇ ਵੀ ਸਾਰਾ ਸਮਾਨ ਇਹਨਾਂ ਕੋਲ ਹੈਗਾ ਗਾ, ਇਕੱਲੇ ਟਾਇਰਾਂ ਤੋਂ ਬਿਨਾਂ ਟਿਊਬਾਂ ਟਾਪਾਂ, ਟਾਇਰ ਵੀ ਮਿਲਣਗੇ ਬਾਈ ਕਹਿੰਦਾ, ਸਾਰਾ ਕੁਝ ਮਿਲੂਗਾ।
ਸਾਰਾ।
ਤੇ ਇਹਨਾਂ ਕੋਲੇ ਆ ਕੇ ਜ਼ਰੂਰ ਉਹ ਕਰਨਾ। ਆਹ ਗੱਡੀ ਆ ਬਾਈ ਦੀ, ਤੇ ਦੇਖ ਲਓ ਅੰਦਰ ਸਾਰਾ ਸਮਾਨ ਦਿਖਾਉਣੇ ਆ ਤੁਹਾਨੂੰ। ਤੇ ਬਹੁਤ ਵਧੀਆ ਪ੍ਰਬੰਧ ਹੈਗਾ, ਜਦੋਂ ਮਰਜ਼ੀ ਆ ਕੇ ਤੁਸੀਂ ਆਪਣਾ ਕੰਮ ਕਰਾ ਸਕਦੇ ਹੋਗੇ। ਤੇ ਟਾਇਰਾਂ ਦੇ ਟਾਇਰ ਲਗਾਉਣੇ ਆ, ਟਰੈਕਟਰਾਂ ਦੇ, ਕਾਰਾਂ ਦੇ, ਕਿਸੇ ਦੇ ਵੀ ਟਾਇਰ ਆਪਾਂ ਲਗਾਉਣਾ ਹੈ, ਲਵਾਉਣਾ ਹੈ, ਬਦਲਾਉਣੇ ਹੈ, ਕੋਈ ਪੈਂਚਰ ਲਵਾਉਣਾ ਹੈ, ਇਹਨਾਂ ਕੋਲ ਉਪਲਬਧ ਹੈ। ਤੇ ਬਾਈ ਦੀ ਸਪੋਰਟ ਕਰੋ ਯਾਰ, ਇੱਕ ਗਰੀਬ ਘਰੋਂ ਬੰਦਾ ਹੈਗਾ ਜੋ ਵਿਚਾਰਾ ਆਪਦਾ ਰੁਜ਼ਗਾਰ ਚਲਾਉਣ ਵਾਸਤੇ ਇੱਕ ਇੰਨੀ ਮਿਹਨਤ ਕੀਤੀ ਹੈ ਬਾਈ ਨੇ, ਪੈਸੇ ਵੀ ਲਾਏ ਆ, ਰੁਜ਼ਗਾਰ ਵੀ ਚਲਾਇਆ। ਬਾਕੀ ਇਹ ਬੰਦਾ ਗੁਰਸਿੱਖ ਹੈ, ਤਾਂ ਗੁਰਸਿੱਖ ਬੰਦੇ ਦੀ ਆਪਾਂ ਮਦਦ ਕਰਨੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਹੈ ਤੇ ਨਾਲੇ ਲਾਈਕ ਕਮੈਂਟ ਕਰਨੇ ਹੈਗੇ ਸਾਰਿਆਂ ਨੇ ਵੀਰਾਂ ਨੇ। ਤੇ ਦੇਖੋ ਆਹ ਇੱਧਰੋਂ ਬਠਿੰਡਾ ਚੌਂਕ ਆਉਂਦਾ ਜਿਹੜਾ ਬਠਿੰਡੇ ਵੱਲੋਂ, ਉਹ ਚੌਂਕ ਮੌੜ ਮੰਡੀ ਰਾਮਨਗਰ ਕੈਂਚੀਆਂ ਵੱਜਦੇ ਨੇ ਇਹ। ਉੱਥੇ ਇਹ ਇੱਧਰੋਂ ਮਾਨਸਾ ਵਾਲੇ ਪਾਸੋਂ ਖੱਬੇ ਹੱਥ ਹੈਗਾ ਆਉਂਦਿਆਂ ਨੂੰ, ਤੇ ਮਾਨਸਾ ਵੱਲ ਨੂੰ ਜਾਂਦਿਆਂ ਨੂੰ ਸੱਜੇ ਹੱਥ ਹੈ। ਹਾਂਜੀ, ਆਹ ਵੀਰੋ ਬਹੁਤ ਵਧੀਆ ਕੰਮ ਚਲਾਇਆ ਹੈਗਾ। ਤੇ ਜੋ ਵੀ ਵੀਰ ਕੋਈ ਟਾਇਰ ਪੈਂਚਰ ਲਵਾਉਣਾ ਜਾਂ ਟਿਊਬ ਬਦਲਣੀ ਹੈ ਜਾਂ ਟਿਊਬ ਪਵਾਉਣੀ ਹੈ, ਤੇ ਸਾਡਾ ਭਰਾ ਸਿਕੰਦਰ ਸਿੰਘ ਤੇ ਆਹ ਖੜ੍ਹਾ ਹੈਗਾ ਤੇ ਹਮੇਸ਼ਾ ਇੱਥੇ ਹੀ ਰਹਿੰਦਾ ਹੈ ਰਾਮਨਗਰ ਕੈਂਚੀਆਂ ਤੇ। ਜ਼ਰੂਰ ਟਾਇਰ ਪੈਂਚਰ ਲਵਾ ਕੇ ਕੰਮ ਦਾ ਮੌਕਾ ਜ਼ਰੂਰ ਦਿਆ ਕਰੋ। ਬਾਈ ਦਾ ਨੰਬਰ ਫਿਰ ਨੋਟ ਕਰ ਲਓ, 9592372395। ਤੇ ਬਾਈ ਨੂੰ ਜ਼ਰੂਰ ਸਪੋਰਟ ਕਰੋ ਯਾਰ। ਤੇ ਆਪਣੇ ਪਿੰਡ ਰਾਮਨਗਰ ਦਾ ਨੌਜਵਾਨ ਹੈ, ਕੰਮ ਚਲਾਇਆ ਕਰਦਾ ਬਹੁਤ ਚਿਰ ਦਾ ਪੁਰਾਣਾ। ਪਹਿਲਾਂ ਇਹਨਾਂ ਦੀ ਮੌੜ ਮੰਡੀ ਵਰਕਸ਼ਾਪ ਹੁੰਦੀ ਸੀਗੀ, ਉੱਥੋਂ ਬਾਅਦ ਇਹ ਹੁਣ ਇਹਨਾਂ ਨੇ ਚਲਦੀ ਫਿਰਦੀ ਵਰਕਸ਼ਾਪ ਬਣਾਈ ਹੈਗੀ ਪਿਕਅਪ ਗੱਡੀ ਦੇ ਉੱਪਰ। ਤੇ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਨਾਲੇ ਬਾਈ ਨੂੰ ਉਹ ਕਰਨਾ, ਫੋਲੋ ਕਰੋ ਵੱਧ ਤੋਂ ਵੱਧ। ਕਿਉਂ ਹਰੇਕ ਬੰਦੇ ਨੂੰ ਆਪਣੇ ਆਪ ਦੇ ਪਿੰਡ ਦੇ ਬੰਦੇ ਤੋਂ ਕੰਮ ਕਰਾਉਣਾ ਹੈ, ਪੰਜਾਬੀ ਬੰਦੇ ਤੋਂ ਕੰਮ ਕਰਾਉਣਾ ਹੈ, ਗੁਰਸਿੱਖ ਬੰਦਾ ਨਾਲੇ। ਵੀਰੋ, ਪੰਜਾਬੀ ਬੰਦਾ ਹੈਗਾ, ਇਹਦਾ ਕੰਮ ਜ਼ਰੂਰ ਚਲਾਉਣਾ ਚਾਹੀਦਾ ਆਪਾਂ ਨੂੰ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।